ਅੱਜ ਪੰਜਾਬ ਸਰਕਾਰ ਤੇ ਸਕੂਲ ਸਿੱਖਿਆ ਵਿਭਾਗ ਦੇ ਨਿਰਦੇਸ਼ਾਂ ਮੁਤਾਬਕ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿੱਚ ਪਿੰਡ ਦੇ ਪਤਵੰਤੇ ਸੱਜਣ ਪ੍ਰਿਤਪਾਲ ਸਿੰਘ ਜੀ, ਕੁਲਵੀਰ ਜੀ, ਮੱਖਣ ਜੀ ਤੇ ਬੀਡੀਪੀਓ ਦਫ਼ਤਰ ਤੋਂ ਨਰੇਗਾ ਦੇ ਇੰਚਾਰਜ ਮਨਦੀਪ ਜੀ, ਸਕੂਲ ਸਟਾਫ, ਬੱਚਿਆਂ ਨੇ ਸਕੂਲ ਦੇ ਵਿਹੜੇ ਵਿੱਚ ਇੱਕ ਬੂਟਾ ਲਾਇਆ। ਅਸੀਂ ਸਰਕਾਰ ਦੀ ਇਸ ਮੁਹਿੰਮ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਸ ਬਰਸਾਤ ਵਿੱਚ ਉਹਨਾਂ ਨੇ ਸਕੂਲਾਂ ਦੇ ਬੱਚਿਆਂ ਨੂੰ, ਅਧਿਆਪਕਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਸਕੂਲਾਂ ਦੇ ਵਿੱਚ ਪੌਦੇ ਲਾਉਣ ਤੇ ਵਾਤਾਵਰਨ ਨੂੰ ਬਚਾਉਣ।
ਅੱਜ ਮੇਰੇ ਪਿੰਡ ਰੁੜਕਾ ਕਲਾਂ ਦੇ ਵਿੱਚ ਆਂਗਣਵਾੜੀ ਸਕੂਲ ਮਾਸਟਰ ਬੂਟਾ ਰਾਮ ਜੀ, ਜਿਹੜਾ ਬੂਟੇ ਲਾਉਣ ਦਾ ਉਪਰਾਲਾ ਹੈਗਾ ਆ, ਇਹ ਅੱਜ ਇਹਨਾਂ ਨੇ ਕੀਤਾ। ਇਹ ਬਹੁਤ ਹੀ ਵੱਡਾ ਤੇ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇੱਕ ਰੁੱਖ ਤੇ 100 ਸੁੱਖ। ਅਸੀਂ ਵੱਧ ਤੋਂ ਵੱਧ ਬੂਟੇ ਲਾਵਾਂਗੇ, ਅਸੀਂ ਆਪਣੇ ਵਾਤਾਵਰਨ ਨੂੰ ਸ਼ੁੱਧ ਬਣਾਵਾਂਗੇ ਤੇ ਤਾਜ਼ੀ ਹਵਾ ਜਿਹੜੀ ਆਕਸੀਜਨ ਹੈਗੀ ਆ, ਹਰ ਇੱਕ ਦੇ ਲਈ ਇਹ ਲੋੜੀਂਦੀ ਹੈਗੀ ਆ। ਤੇ ਜ਼ਿਆਦਾ ਆਸਾਰ ਜਿਹੜੇ ਮੀਂਹ ਪੈਣ ਦੇ ਹੈਗੇ, ਮਾਰੂਥਲ ਪੰਜਾਬ ਬਣਦਾ ਜਾ ਰਿਹਾ ਹੈ। ਇਸ ਨੂੰ ਹਰਿਆ ਭਰਿਆ ਰੱਖਣ ਦੇ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ। ਧੰਨਵਾਦ।
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਨੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਵਰਗੇ, ਕੁਝ ਰੁੱਖ ਵਾਂਗ ਭਰਾਵਾਂ, ਕੁਝ ਰੁੱਖ ਵਾਂਗ ਭਰਾਵਾਂ।